ਤੇ ਮਾਝਾ ਮਾਝਾ ਗਾਣਿਆਂ 'ਚ ਤਾਂ ਬੜੀ ਹੁੰਦੀ ਸੀ, ਪਰ ਇਸ ਵਾਰ ਮਾਝੇ ਨੇ ਵੈਸੇ ਕਹਿੰਦੇ ਗਰਾਊਂਡ ਤੇ ਦਿਖਾ ਦਿੱਤਾ ਕਿ ਮਾਝਾ ਕੀ ਹੈ।
ਜੀ, ਮਾਝਾ ਹਮੇਸ਼ਾ ਸੂਰਵੀਰਾਂ ਦੀ ਧਰਤੀ ਆ ਔਰ ਹਮੇਸ਼ਾ ਸਭ ਤੋਂ ਵੱਧ ਜੇ ਕਿਸੇ ਧਰਤੀ ਨੇ, ਕਿਸੇ ਲੋਕਾਂ ਨੇ ਜੇ ਦੁੱਖ ਝੱਲੇ ਆ ਜਾਂ ਸਭ ਤੋਂ ਵੱਧ ਲੜਾਕੂ ਜੇ ਲੋਕ ਰਹੇ ਆ ਤਾਂ ਮਾਝੇ ਵੱਲ ਰਹੇ ਆ। Punjab ਨੂੰ ਕਦੀ ਗੋਡਿਆਂ ਤੇ ਨਹੀਂ ਆਉਣ ਦੇਣਗੇ, ਕਿਉਂਕਿ Punjab ਦੇ ਪੁੱਤਰ ਬੜੇ ਅਮੀਰ, ਬੜੇ ਦਲੇਰ ਤੇ ਬੜੇ ਜੁਝਾਰੂ ਆ। ਤੇ Punjab ਹੀ ਇੱਕ ਐਸੀ ਧਰਤੀ ਆ ਕਿ ਜਿਹੜੀ ਮੈਨੂੰ ਲੱਗਦਾ ਕਿ ਜਿਹਨੂੰ ਕਿਸੇ ਅੱਗੇ ਹੱਥ ਅੱਡਣ ਦੀ ਲੋੜ ਅਸੀਂ ਸਾਰੇ ਹੈਗੇ ਆ।
ਨਹੀਂ ਪੈਂਦੀ। ਅੱਛਾ, ਇਸ ਵਾਰ ਪੰਜਾਬੀ ਇੰਡਸਟਰੀ ਨੇ ਹਮੇਸ਼ਾ ਹੀ ਬੜਾ ਵਧੀਆ ਕੰਮ ਕੀਤਾ, ਪਰ ਇਸ ਵਾਰ ਕਹਿੰਦੇ ਕਾਬਿਲੇ ਤਾਰੀਫ ਹੈ।
ਜੀ, ਲੋਕ ਪਿਆਰ ਵੀ ਤੁਹਾਨੂੰ ਜੇ ਤੁਹਾਡੇ ਗਾਣੇ ਸੁਣਦੇ ਆ, ਤੁਹਾਡੀ ਫਿਲਮਾਂ ਦੇਖਦੇ ਆ, ਤਾਂ ਇਹੀ ਮੌਕਾ ਹੁੰਦਾ ਤੁਸੀਂ ਉਹਨਾਂ ਚੀਜ਼ਾਂ ਦਾ ਲੋਕਾਂ ਨੂੰ ਰਿਟਰਨ ਦੇ ਸਕੋ ਕਿ ਤੁਸੀਂ ਉਹਨਾਂ ਦੀ ਸੇਵਾ ਦੇ ਵਿੱਚ ਆਪਣਾ ਟਾਈਮ ਲਾ ਸਕੋ।
ਵੈਸੇ ਕਹਿੰਦੇ ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ, ਪਰ ਲੱਗਦਾ ਹੈ ਕਿ ਥੋੜਾ ਬਹੁਤਾ ਤਬਾਹੀ ਰੋਕੀ ਜਾ ਸਕਦੀ ਸੀ।
ਪਰ ਆਪਣੇ ਕੋਲ ਪ੍ਰਬੰਧ ਨਹੀਂ ਹੈਗੇ ਨਾ, ਹੜ੍ਹ ਤਾਂ ਹਰ ਸਾਲ ਹੀ ਆਉਂਦੇ ਆ। ਆਪਣੇ ਕੋਲ ਪੁਖਤਾ ਉਹਨਾਂ ਚੀਜ਼ਾਂ ਦੇ ਨਾ ਆਪਾਂ ਬੰਨ੍ਹ ਬਣਾਉਂਦੇ ਆ। ਜਦੋਂ ਇਹ ਚੀਜ਼ਾਂ ਆਪਣੇ ਉੱਤੇ ਪੈ ਜਾਂਦੀਆਂ, ਆਪਾਂ ਉਦੋਂ ਇਹਨਾਂ ਚੀਜ਼ਾਂ ਨੂੰ ਸਾਰਾ ਮਤਲਬ ਢਿੰਡੋਰਾ ਲੈ ਕੇ ਬਹਿ ਜਾਂਦੇ ਆ। ਜਾਂ ਜਿਹੜੇ ਵੀ ਕੰਢੇ ਦੇ ਉੱਤੇ ਪਿੰਡ ਆ, ਉਹਨਾਂ ਦਾ 6 ਮਹੀਨੇ ਪਹਿਲੋਂ ਹੀ ਧਿਆਨ ਰੱਖਿਆ ਜਾਵੇ। ਪਰ ਜਦੋਂ ਐ ਹੁੰਦਾ ਨਾ ਕਿ ਜਦੋਂ ਉਹ ਸਾਰਾ ਕੁਝ ਸੁੱਕਣਾ ਆ, ਫਿਰ ਸਾਰਿਆਂ ਨੇ ਆਪੋ ਆਪਣੇ ਘਰੇ ਚਲੇ ਜਾਣਾ। ਅਸਲ 'ਚ ਫਿਰ ਉਹਨਾਂ ਲੋਕਾਂ ਨੂੰ ਜਿਹੜੀ ਉਹ ਚੀਜ਼ ਦੀ ਕਮੀ ਰੜਕਣੀ ਆ ਕਿ
Punjabi Post ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅੰਮ੍ਰਿਤ ਵਰਦੀ। Punjab ਦਾ ਪੁੱਤ ਮੇਰੇ ਨਾਲ ਹੈ ਤੇ ਮੈਨੂੰ ਲੱਗਦਾ ਬਹੁਤ ਹੀ ਜ਼ਿਆਦਾ ਲੰਬੀ ਚੌੜੀ ਇੰਟਰੋਡਕਸ਼ਨ ਦੇ ਵਿੱਚ ਨਹੀਂ ਪਾਵਾਂਗੇ। Ranjit Bawa ਜੀ, ਬਹੁਤ-ਬਹੁਤ ਸਵਾਗਤ ਹੈ।
Thank you so much ਜੀ, ਬਹੁਤ ਧੰਨਵਾਦ ਸਾਰਿਆਂ ਦਾ, ਬਹੁਤ ਧੰਨਵਾਦ।
ਕੀ ਹਾਲ ਚਾਲ ਹੈ?
ਬਹੁਤ ਚੜ੍ਹਦੀ ਕਲਾ ਜੀ, ਬੱਲੇ ਬੱਲੇ, ਖੁਸ਼।
ਤੇ ਮਨ ਦੇ ਵਿੱਚ ਇਸ ਵੇਲੇ ਹੈ ਕਿ ਫਟਾਫਟ ਫਲਾਈਟ ਲੈ ਕੇ ਤੇ Punjab ਹੀ ਪਹੁੰਚ ਜਾਈਏ ਸ਼ੋਅ ਸ਼ੂ ਕਰਕੇ?
ਨਹੀਂ, ਦੇਖੋ, Punjab ਤਾਂ ਸਾਡੇ ਨਾਲ ਹੀ ਰਹਿੰਦਾ ਹਮੇਸ਼ਾ। ਮੈਨੂੰ ਲੱਗਦਾ ਇੱਥੇ ਵੀ Punjab ਬਣਿਆ ਹੀ ਪਿਆ ਆ। ਹਾਂ, ਇਹ ਜ਼ਰੂਰ ਹੁੰਦਾ ਕਿ ਤੁਸੀਂ ਗਰਾਊਂਡ ਲੈਵਲ ਤੇ ਕਈ ਵਾਰ ਨਹੀਂ ਪਹੁੰਚ ਸਕਦੇ, ਕਿਉਂਕਿ ਸਾਡੇ ਪਿੱਛੋਂ ਹੀ ਇਹ ਸਾਰਾ ਕੁਝ ਹੋਇਆ। ਅਸੀਂ ਜਦੋਂ ਸ਼ੋਅ ਟੂਰ ਲਈ ਬਾਹਰ ਆਏ ਹਾਂ ਤੇ ਉਹ ਤੋਂ ਪਿੱਛੋਂ ਹੀ ਸਾਰਾ ਕੁਝ ਹੋ ਗਿਆ। ਸੋ ਹੁਣ ਇਦਾਂ ਕਿ ਜਾਣ ਨੂੰ ਮਨ ਵੀ ਬਹੁਤ ਆ, ਬਟ ਕੁਝ ਕਮਿਟਮੈਂਟਸ ਇਦਾਂ ਦੀਆਂ ਹੁੰਦੀਆਂ ਕਿ ਤੁਸੀਂ ਨਹੀਂ ਛੱਡ ਕੇ ਜਾ ਸਕਦੇ। ਬਟ ਸਾਡੀ ਟੀਮ ਆਲਰੇਡੀ ਅਸੀਂ ਗਰਾਊਂਡ ਲੈਵਲ ਤੇ ਸਾਰਿਆਂ ਨੂੰ ਭੇਜਿਆ ਹੋਇਆ, ਸਾਰੇ ਲਾਈਕ ਵਰਕਿੰਗ 'ਚ ਲੱਗੇ ਹੋਏ ਆ ਤੇ ਹੁਣ ਵੀ ਬਸ ਇਸ ਤੋਂ ਬਾਅਦ ਟੂਰ ਤੋਂ ਬਾਅਦ ਫਿਨਿਸ਼ ਕਰਕੇ ਅਸੀਂ ਪਹੁੰਚਾਂਗੇ ਆਪ ਉੱਥੇ।
ਬੜੀ ਸੋਹਣੀ ਤੁਸੀਂ ਗੱਲ ਕਹੀ ਸੀ ਕਿ ਇਹ ਜਿਹੜੇ ਫੌਰੀ ਤੌਰ ਤੇ ਰਾਹਤ ਦਿੱਤੀ ਜਾ ਰਹੀ ਹੈ ਸਾਨੂੰ, ਉਹ ਨਹੀਂ, ਸਾਨੂੰ ਲੰਬੇ ਤੌਰ ਤੇ ਵੀ ਚਾਹੀਦੀ ਤੇ ਅਸੀਂ ਉਦੋਂ ਵੀ ਨਾਲ ਖੜੇ ਹਾਂ।
ਹਾਂਜੀ, ਕਿਉਂਕਿ ਦੇਖੋ, ਜਿਹੜਾ ਨੁਕਸਾਨ ਬਹੁਤ ਵੱਡਾ ਹੋਇਆ ਹੈ ਲੋਕਾਂ ਦੇ ਘਰਾਂ ਦਾ, ਜ਼ਮੀਨਾਂ ਦਾ, ਪਸ਼ੂਆਂ ਦਾ, ਤੇ ਹੁਣ ਫਿਲਹਾਲ ਇਹ ਹੋ ਸਕਦਾ ਕਿ ਤੁਸੀਂ ਟਿਲ ਦਾ ਟਾਈਮ ਰਾਸ਼ਨ ਦੇ ਸਕਦੇ ਆ, ਤੁਸੀਂ ਮੰਨ ਲਓ ਉਹਨਾਂ ਨੂੰ ਹੌਸਲਾ ਦੇ ਸਕਦੇ ਆ, ਪਰ ਜਦੋਂ ਐ ਹੁੰਦਾ ਨਾ ਕਿ ਜਦੋਂ ਉਹ ਸਾਰਾ ਕੁਝ ਸੁੱਕਣਾ ਆ, ਫਿਰ ਸਾਰਿਆਂ ਨੇ ਆਪੋ ਆਪਣੇ ਘਰੇ ਚਲੇ ਜਾਣਾ। ਅਸਲ 'ਚ ਫਿਰ ਉਹਨਾਂ ਲੋਕਾਂ ਨੂੰ ਜਿਹੜੀ ਉਹ ਚੀਜ਼ ਦੀ ਕਮੀ ਰੜਕਣੀ ਆ ਕਿ ਜਦੋਂ ਕਿਸੇ ਨੇ ਆਪਣਾ ਸਮਾਨ ਦੇਖਣਾ ਕਿ ਮੇਰਾ ਪੂਰਾ ਨਹੀਂ ਹੋ ਰਿਹਾ, ਮੇਰੇ ਪਸ਼ੂ ਪੂਰੇ ਨਹੀਂ ਹੋ ਰਹੇ, ਮੇਰੀ ਜ਼ਮੀਨ ਇੰਨੀ ਜ਼ਿਆਦਾ ਬੰਜਰ ਹੋ ਗਈ ਆ, ਰੇਤ ਜਿਹੜੀ ਆ ਜਾਣੀ ਆ। ਸੋ ਉਦੋਂ ਬਹੁਤ ਸਾਰੇ ਰਿਸੋਰਸਸ ਦੀ ਲੋੜ ਪੈਣੀ ਆ ਆਪਾਂ ਨੂੰ। ਸੋ ਮੈਨੂੰ ਲੱਗਦਾ ਕਿ ਉਦੋਂ ਵੀ ਸਾਰੇ ਖੜ੍ਹੇ ਹੋਣਗੇ, ਉਦੋਂ ਆਪਾਂ ਜ਼ਿਆਦਾ ਅਪੀਲ ਕਰਾਂਗੇ ਕਿ ਹੁਣ ਤੁਸੀਂ ਆਓ ਗਰਾਊਂਡ ਲੈਵਲ 'ਤੇ। ਸੋ ਮੈਨੂੰ ਲੱਗਦਾ ਕਿ ਮਾਝਾ ਏਰੀਆ ਜ਼ਿਆਦਾ ਪ੍ਰਭਾਵਿਤ ਹੋਇਆ ਹੈ, 1400-1500 ਜਿਹੜੇ ਪਿੰਡ ਆ ਉਹ ਸਾਰੇ ਦੇ ਸਾਰੇ ਹੜ੍ਹਾਂ ਦੀ ਲਪੇਟ 'ਚ ਆਏ ਆ। ਸੋ ਆਪਾਂ ਰਲ ਮਿਲ ਕੇ ਸਾਰੇ ਕਰਾਂਗੇ ਸਾਰੇ।
ਕਿਉਂਕਿ ਹਜੇ ਤਾਂ ਕਹਿੰਦੇ ਉਹ ਹਾਲਾਤ ਨੇ, ਕਿੰਨੇ ਆਏ ਕਿੰਨੇ ਗਏ ਕਿਸੇ ਕੋਲ ਲੇਖਾ ਹੀ ਨਹੀਂ।
ਹਾਂਜੀ ਹਾਂਜੀ ਹਾਂਜੀ
ਤੇ ਮਾਝਾ ਮਾਝਾ ਗਾਣਿਆਂ 'ਚ ਤਾਂ ਬੜੀ ਹੁੰਦੀ ਸੀ, ਪਰ ਇਸ ਵਾਰ ਮਾਝੇ ਨੇ ਵੈਸੇ ਕਹਿੰਦੇ ਗਰਾਊਂਡ ਤੇ ਦਿਖਾ ਦਿੱਤਾ ਕਿ ਮਾਝਾ ਕੀ ਹੈ।
ਜੀ ਜੀ। ਨਹੀਂ ਦੇਖੋ, ਗਾਣਿਆਂ 'ਚ ਵੀ ਉਹ ਵੀ ਚੜ੍ਹਦੀ ਕਲਾ ਦੇ ਪ੍ਰਤੀਕ ਆ ਗਾਣੇ ਤੇ, ਪਰ ਮਾਝਾ ਹਮੇਸ਼ਾ ਸੂਰਵੀਰਾਂ ਦੀ ਧਰਤੀ ਆ ਔਰ ਹਮੇਸ਼ਾ ਸਭ ਤੋਂ ਵੱਧ ਜੇ ਕਿਸੇ ਧਰਤੀ ਨੇ, ਕਿਸੇ ਲੋਕਾਂ ਨੇ ਜੇ ਦੁੱਖ ਝੱਲੇ ਆ ਜਾਂ ਸਭ ਤੋਂ ਵੱਧ ਲੜਾਕੂ ਜੇ ਲੋਕ ਰਹੇ ਆ ਤਾਂ ਮਾਝੇ ਵੱਲ ਰਹੇ ਆ।
ਹੂੰ ਹੂੰ ਮਾਝੇ ਦੇ ਰਹੇ ਆ।
ਤੇ ਹੁਣ ਵੀ ਕੋਈ ਨਹੀਂ, ਖੜ੍ਹੇ ਹੋ ਜਾਣਗੇ। ਮੈਨੂੰ ਲੱਗਦਾ ਪੰਜਾਬੀ ਸਾਰੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ।
ਹੂੰ
Punjab ਨੂੰ ਕਦੀ ਗੋਡਿਆਂ 'ਤੇ ਨਹੀਂ ਆਉਣ ਦੇਣਗੇ, ਕਿਉਂਕਿ Punjab ਦੇ ਪੁੱਤਰ ਬੜੇ ਅਮੀਰ, ਬੜੇ ਦਲੇਰ ਤੇ ਬੜੇ ਜੁਝਾਰੂ ਆ।
ਹੂੰ
ਸੋ ਸਾਰੇ ਹੀ ਦਸਵੰਧ ਕੱਢਣ 'ਤੇ ਹੋਏ ਪਏ ਆ ਤੇ Punjab ਹੀ ਇੱਕ ਐਸੀ ਧਰਤੀ ਆ ਕਿ ਜਿਹੜੀ ਮੈਨੂੰ ਲੱਗਦਾ ਕਿ ਜਿਹਨੂੰ ਕਿਸੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ।
ਲੋੜ ਨਹੀਂ ਪੈਂਦੀ।
ਅਸੀਂ ਸਾਰੇ ਹੈਗੇ ਆ, ਰਲ ਮਿਲ ਕੇ ਆਪਾਂ ਕਰ ਲਾਂਗੇ ਆਪਣੇ ਲੋਕਾਂ ਦਾ।
ਕਹਿੰਦੇ Punjab ਤਾਂ ਦੂਜਿਆਂ ਨੂੰ ਨਹੀਂ ਭੁੱਖਾ ਮਰਨ ਦਿੰਦਾ ਤੇ ਹੁਣ ਤੇ ਆਪਣੀ ਵਾਰੀ ਹੈ।
ਹਾਂਜੀ ਹਾਂਜੀ, ਆਪਾਂ ਆਪਣੇ ਲੋਕਾਂ ਦਾ ਕਰਾਂਗੇ ਵੱਧ ਤੋਂ ਵੱਧ।
ਹਾਂ, ਅੱਛਾ, ਇਸ ਵਾਰ ਪੰਜਾਬੀ ਇੰਡਸਟਰੀ ਨੇ ਹਮੇਸ਼ਾ ਹੀ ਬੜਾ ਵਧੀਆ ਕੰਮ ਕੀਤਾ, ਪਰ ਇਸ ਵਾਰ ਕਹਿੰਦੇ ਕਾਬਿਲੇ ਤਾਰੀਫ ਹੈ।
ਜੀ ਜੀ ਬਿਲਕੁਲ। ਸਾਰੇ ਦੇਖੋ, ਹਮੇਸ਼ਾ ਇੱਕ ਆਰਟਿਸਟ ਜਿਹਨੂੰ ਲੱਖਾਂ ਫੋਲੋ ਕਰਦੇ ਆ, ਤਾਂ ਜਦੋਂ ਉਹ ਕੋਈ ਪੋਸਟ ਕਰਦਾ ਆ, ਜਦੋਂ ਉਹ ਗਰਾਊਂਡ ਲੈਵਲ 'ਤੇ ਪਹੁੰਚਦਾ ਆ, ਤਾਂ ਫਿਰ ਹੋਰ ਵੀ ਆਮ ਲੋਕ ਵੀ ਬਹੁਤ ਜੁੜਦੇ ਆ ਔਰ ਲੋਕਾਂ ਦਾ ਹੌਸਲਾ ਵੀ ਬਣਦਾ ਆ।
ਹੂੰ ਕਰਦੇ ਆ। ਹੂੰ
ਸੋ ਉਹਦੇ ਨਾਲ ਮੈਨੂੰ ਲੱਗਦਾ ਕਿ ਇੱਕ ਆਰਟਿਸਟ ਤਾਂ ਹੈਗੇ ਹੀ ਆ। ਆਰਟਿਸਟ ਤਾਂ ਤੁਸੀਂ ਇਹ ਦੇਖੋ ਕਿ ਲੋਕ ਪਿਆਰ ਵੀ ਤੁਹਾਨੂੰ ਜੇ ਤੁਹਾਡੇ ਗਾਣੇ ਸੁਣਦੇ ਆ, ਤੁਹਾਡੀਆਂ ਫਿਲਮਾਂ ਦੇਖਦੇ ਆ, ਤਾਂ ਇਹੀ ਮੌਕਾ ਹੁੰਦਾ ਤੁਸੀਂ ਉਹਨਾਂ ਚੀਜ਼ਾਂ ਦਾ ਲੋਕਾਂ ਨੂੰ ਰਿਟਰਨ ਦੇ ਸਕੋ ਕਿ ਤੁਸੀਂ ਉਹਨਾਂ ਦੀ ਸੇਵਾ ਦੇ ਵਿੱਚ ਆਪਣਾ ਟਾਈਮ ਲਾ ਸਕੋ।
ਹੂੰ ਹੂੰ ਦੇ ਸਕੋ।
ਸੋ ਬੜੀ ਚੰਗੀ ਗੱਲ ਆ ਸਾਰੀ ਇੰਡਸਟਰੀ।
ਪਰ ਵੈਸੇ ਕਹਿੰਦੇ ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ, ਪਰ ਲੱਗਦਾ ਹੈ ਕਿ ਥੋੜਾ ਬਹੁਤਾ ਤਬਾਹੀ ਰੋਕੀ ਜਾ ਸਕਦੀ ਸੀ।
ਹਾਂਜੀ, ਪਤਾ ਨਹੀਂ ਇਹਨਾਂ ਚੀਜ਼ਾਂ ਬਾਰੇ ਮੈਂ ਕੁਛ ਕਹਿ ਨਹੀਂ ਸਕਦਾ, ਕਿਉਂਕਿ ਮੈਨੂੰ ਮਤਲਬ ਜੀਓਗ੍ਰਾਫਿਕਲੀ ਇਹਨਾਂ ਚੀਜ਼ਾਂ ਦੀ ਬਹੁਤੀ ਨੌਲੇਜ ਨਹੀਂ ਹੈਗੀ ਕਿ ਪਿੱਛੋਂ ਕੀ ਹੋ ਰਿਹਾ ਕੀ ਨਹੀਂ।
ਨਹੀਂ ਪਤਾ। ਹੂੰ ਹੂੰ
ਮੈਨੂੰ ਲੱਗਦਾ ਕਿ ਇਹ ਬੜੀ ਵੱਡੀ ਸਟੇਟਮੈਂਟ ਹੋ ਜਾਂਦੀ ਆ ਜੇ ਤੁਸੀਂ ਕਿਸੇ ਸਰਕਾਰ ਖਿਲਾਫ ਦੇ ਦਿਓ, ਦੇ ਦਿਓ।
ਹੂੰ
ਠੀਕ ਆ, ਚੱਲੀ ਜਾਂਦਾ ਆ ਇਹ ਸਾਰਾ ਕੁਛ, ਲੋਕਾਂ ਨੂੰ ਝੱਲਣਾ ਪੈਂਦਾ ਹੀ ਆ, ਭਾਵੇਂ ਉਹ ਕਿਸਾਨੀ ਅੰਦੋਲਨ ਸੀ, ਭਾਵੇਂ ਹੁਣ ਹੜ੍ਹਾਂ ਦੀ ਮਾਰ ਆ।
ਹੂੰ
ਪਰ ਆਪਣੇ ਕੋਲ ਪ੍ਰਬੰਧ ਨਹੀਂ ਹੈਗੇ ਨਾ, ਹੜ੍ਹ ਤਾਂ ਹਰ ਸਾਲ ਹੀ ਆਉਂਦੇ ਆ।
ਹੂੰ
ਆਪਣੇ ਕੋਲ ਪੁਖਤਾ ਉਹਨਾਂ ਚੀਜ਼ਾਂ ਦੇ ਨਾ ਆਪਾਂ ਬੰਨ੍ਹ ਬਣਾਉਂਦੇ ਹਾਂ। ਜਦੋਂ ਇਹ ਚੀਜ਼ਾਂ ਆਪਣੇ ਉੱਤੇ ਪੈ ਜਾਂਦੀਆਂ, ਆਪਾਂ ਉਦੋਂ ਇਹਨਾਂ ਚੀਜ਼ਾਂ ਨੂੰ ਸਾਰਾ ਮਤਲਬ ਢਿੰਡੋਰਾ ਲੈ ਕੇ ਬਹਿ ਜਾਂਦੇ ਹਾਂ। ਸੋ ਉਹ ਤੋਂ ਪਹਿਲਾਂ ਸਰਕਾਰਾਂ ਨੂੰ ਚਾਹੀਦਾ ਕਿ ਉਹਨਾਂ ਹੜ੍ਹ ਪ੍ਰਭਾਵਿਤ ਖੇਤਰਾਂ 'ਚ ਜਿਨ੍ਹਾਂ ਨੂੰ ਵੀ ਦਰਿਆ ਲੱਗਦੇ ਆ ਜਾਂ ਜਿਹੜੇ ਵੀ ਕੰਢੇ ਦੇ ਉੱਤੇ ਪਿੰਡ ਆ, ਉਹਨਾਂ ਦਾ 6 ਮਹੀਨੇ ਪਹਿਲੋਂ ਹੀ ਧਿਆਨ ਰੱਖਿਆ ਜਾਵੇ।
ਹੂੰ ਰੱਖਿਆ ਜਾਵੇ।
ਅਤੇ ਟਾਈਮ ਦੇ ਟਾਈਮ ਫਿਰ ਨਹੀਂ ਹੁੰਦਾ ਨਾ ਕਿ ਤੁਸੀਂ ਇੰਨੀ ਇੰਨੀ ਜ਼ਿਆਦਾ ਜਿਹੜੀ ਮਾਰ ਆ ਉਹਨੂੰ ਝੱਲ ਸਕੋ।
ਹੂੰ ਮੈਨੂੰ ਪਤਾ ਸਮਾਂ ਤੁਹਾਡੇ ਕੋਲ ਕੀ ਹੈ, ਜਾਂਦੇ ਜਾਂਦੇ ਹੁਣ ਕੀ ਸੁਨੇਹਾ Punjab ਵਾਲਿਆਂ ਨੂੰ, ਹੌਸਲਾ?
Punjab ਚੜ੍ਹਦੀ ਕਲਾ 'ਚ ਆ ਜੀ, ਹੌਸਲਾ ਸਾਰਿਆਂ ਦੇ ਨਾਲ ਹੀ ਆ।
ਹੂੰ
ਸਾਰੀ ਦੁਨੀਆ 'ਚ ਬੈਠੇ ਪੰਜਾਬੀ Punjab ਦੇ ਨਾਲ ਖੜ੍ਹੇ ਆ ਅਤੇ ਚੜ੍ਹਦੀ ਕਲਾ 'ਚ ਰਹੋ, ਕੋਈ ਗੱਲ ਨਹੀਂ, ਔਖੇ ਸੌਖੇ ਵੇਲੇ ਲੰਘ ਜਾਂਦੇ ਹੁੰਦੇ ਆ, ਆਪਾਂ ਸਾਰੇ ਰਲ ਮਿਲ ਕੇ ਕਰ ਲਾਂਗੇ ਇਹਨੂੰ ਹੱਲ।
ਹਾਂ, ਦੋ ਬੋਲ ਸੁਣਾਉਣੇ ਚਾਹੋਗੇ? ਕਿੰਨੇ ਆਏ ਕਿੰਨੇ?
ਨਹੀਂ, ਮੈਂ ਸ਼ੋਅ 'ਤੇ ਸੁਣਾਊਂਗਾ ਜੀ।
ਚਲੋ, Ranjit Bawa ਕਹਿੰਦੇ ਚੜ੍ਹਦੀ ਕਲਾ ਦੇ ਵਿੱਚ ਹੈ, ਡਰਨਾ ਨਹੀਂ ਹੈ, Punjab ਦੇ ਸਾਰੇ ਪੁੱਤ ਇਸ ਵੇਲੇ ਨਾਲ ਖੜੇ ਆ ਤੇ ਦੁਬਾਰਾ ਇੱਕ ਵਾਰ ਫਿਰ ਤੋਂ Punjab ਚੜ੍ਹਦੀ ਕਲਾ 'ਚ ਹੋਊਗਾ। ਬਹੁਤ ਸ਼ੁਕਰੀਆ।
Thanks.
ਬਹੁਤ
ਅਸੀਂ ਇਸ ਸ਼ੋਅ ਦਾ ਕਮਾਇਆ, ਉਹ ਸਾਰਾ ਅਸੀਂ ਆਪਣੀ ਟੀਮ ਦੇ ਨਾਲ ਹੋ ਕੇ ਉਹ ਸਾਡੇ ਕਿਸਾਨ ਭਰਾਵਾਂ ਦੇ ਲਈ ਦੇਵਾਂਗੇ, ਕਿਉਂਕਿ ਤੁਸੀਂ ਸਾਨੂੰ ਦਿੰਦੇ ਹੋ, ਤੁਸੀਂ ਸਾਨੂੰ ਸੁਣਾਉਂਦੇ ਹੋ। ਔਰ ਅਸੀਂ ਹਮੇਸ਼ਾ ਜਿੰਨੇ ਜੋਗੇ ਵੀ ਹੈਗੇ ਆ, ਹਮੇਸ਼ਾ Punjab ਲਈ ਅਸੀਂ ਖੜੇ ਹਾਂ, ਜਿੰਨੇ ਜੋਗੇ ਵੀ, ਜਿੰਨਾ ਵੀ ਮਹਾਰਾਜ ਨੇ ਸਾਨੂੰ ਹਿੰਮਤ ਦਿੱਤੀ ਆ, ਹੌਸਲਾ ਦਿੱਤਾ ਆ। ਔਰ ਅੱਜ ਤੁਸੀਂ ਸਾਨੂੰ ਸੁਣਨ ਆਏ ਹੋ, ਤੁਸੀਂ ਸਾਰਿਆਂ ਨੇ ਜਿਨ੍ਹਾਂ ਨੇ ਵੀ ਟਿਕਟਾਂ ਲਈਆਂ, ਸਮਝ ਲਓ ਕਿ ਸੇਵਾ ਤੁਸੀਂ ਕਰਤੀ ਹੈ। ਔਰ ਇਹ ਤੁਹਾਡੀ ਸੇਵਾ ਹੀ ਅਸੀਂ ਅੱਗੇ ਦੇਣੀ ਹੈ, ਕਿਉਂਕਿ ਤੁਸੀਂ ਜਿਹੜੀ ਟਿਕਟ ਖਰਚ ਕੇ ਆਏ ਹੋ, ਉਹਦਾ ਸਾਡਾ ਸ਼ੋਅ ਵਿਕਿਆ, ਉਹਦਾ ਸਾਡਾ ਸ਼ੋਅ ਸੇਲ ਹੋਇਆ। ਜਿਹੜੇ ਅਸੀਂ ਪ੍ਰਮੋਟਰ ਸਾਹਿਬ ਤੋਂ ਪੈਸੇ ਲੈਣੇ ਆ, ਉਹ ਸਾਰੇ ਅਸੀਂ ਕਿਸਾਨ ਵੀਰਾਂ ਨੂੰ ਦੇਵਾਂਗੇ। ਇਹ ਸਾਡੀ ਟੀਮ ਦਾ, ਸਾਡੀ ਬਹੁਤ Punjab ਦੇ ਨਾਂ ਦੀ ਤਾੜੀ ਲਾ ਦਿਓ। Punjab ਗੁਰੂ ਦਾ ਚੜ੍ਹਦੀ ਕਲਾ ਚ ਰਹੇ। ਅਰਦਾਸ ਕਰੋ ਸਾਡੇ ਭੈਣ ਭਰਾ ਜਿਹੜੇ ਬਹੁਤ ਸਾਰੇ ਜਿਹੜੇ ਹੜ੍ਹ ਪੀੜਤ ਹੋਏ ਪਏ ਆ, ਮਾਲਕ ਸਾਰਿਆਂ ਨੂੰ ਉਹਨਾਂ ਦਾ ਮਾਲ ਡੰਗਰ, ਰੋਜੀ ਰੋਟੀ, ਕਿਉਂਕਿ ਕਿਸਾਨੀ ਜਿਹੜੀ ਆ ਇਹ ਬੜੀ ਔਖੀ ਆ ਸਾਡੇ ਸਾਰਿਆਂ ਦਾ।